ਜਿੰਨੇ ਵੀ ਦੇਸ਼ ਦੇ ਖਿਡਾਰੀ ਤੇ ਇਹਨਾਂ ਨੇ ਆ ਐਡ ਦੱਬ ਕੇ ਕਰੀ, ਇੱਕ ਰੁਪਏ ਤੋਂ ਆਨਲਾਈਨ ਖੇਲੋ, ਇੱਕ ਰੁਪਏ ਤੋਂ ਕਰੋੜ ਰੁਪਏ ਜਿੱਤੋ। ਵਿੱਚ ਕੋਹਲੀ ਹੋ ਗਿਆ, ਵਿਰਾਟ ਕੋਹਲੀ, ਧੋਨੀ, ਮਤਲਬ ਕਿ ਸਾਰੇ ਜਿੰਨੇ ਵੀ ਖਿਡਾਰੀ ਸੀਗੇ, ਸਭ ਨੇ ਇਹ 'ਚ ਯੋਗਦਾਨ ਪਾਇਆ। ਕਪਿਲ ਸ਼ਰਮਾ ਨੇ ਵੀ ਪਾਇਆ। ਕਈ ਹੀਰੋ ਸੀਗੇ ਜਿਹੜੇ ਇਹ ਕਹਿੰਦੇ ਸੀ ਇੱਕ ਰੁਪਏ ਨਾਲ ਐਦਾਂ ਖੇਲੋ। ਵਿੱਚ ਅੰਬਾਨੀ ਦਾ ਮੁੰਡਾ ਵੀ ਸੀਗਾ। ਇਹਨਾਂ ਨੇ ਬੜੀ ਦੱਬ ਕੇ ਐਡ ਦਿੱਤੀ, ਪਰ ਆ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ। ਦੇਖੋ ਮੁੰਡਾ ਕੀ ਕਹਿੰਦਾ ਹੈ, ਆਪਣੇ ਆਪ ਸੁਣੋ ਨਿਊਜ਼ ਨੂੰ ਕੀ ਦੱਸਿਆ।
रुपए का कर्ज है तुम्हारे ऊपर। माँ टीचर है, माँ बात नहीं कर रही, क्यों? घर का कोई और लोग नहीं। रो मत, बिल्कुल रोगे नहीं, बिल्कुल नहीं रोगे।
कोई बात नहीं करता। अगर हमको कुछ हो भी जाएगा रोड पे ना, वो तो देखने नहीं आएंगे। कल हमने सुसाइड अटेम्प्ट किया था, लेकिन बच गए।
नहीं, सुसाइड नहीं, नहीं।
गेम के चक्कर में सब कुछ खत्म हो गया।
ਹੁਣ ਫਿਰ ਟਰੋਫੀ ਚੱਲ ਰਹੀ ਹੈ ਇੱਕ E C L। ਆ ਦੇਖ ਲਓ, ਸਾਰੇ ਖਿਡਾਰੀ ਬੈਠੇ ਨੇ, ਸਭ ਦੇ ਉੱਪਰ ਟੈਗ ਲੱਗਿਆ ਹੋਇਆ ਸੱਟੇ ਦਾ, ਐਡ ਦੇ ਰਹੇ ਨੇ। ਪਰ ਇੱਕ ਆ ਮੋਮਡਨ ਮੁੰਡਾ ਇਹ ਇਹ ਫਾਰੂਕ ਕਰਕੇ, ਇਹਦਾ ਪੂਰਾ ਨਾਮ ਮੈਂ ਨਹੀਂ ਜਾਣਦਾ ਹੈਗਾ, ਪਰ ਇਹਨੇ ਆਪਣੇ ਉੱਥੇ ਜਿੱਥੇ ਐਡ ਦਿੱਤੀ ਹੋਈ ਸੀ ਨਾ, ਉੱਥੇ ਇੱਕ ਟੇਪ ਲਾਤੀ ਵੀ ਭੈਣ ਜੀ ਮੈਂ ਐਡ ਨਹੀਂ ਕਰਨੀ ਇਹ ਕੰਮ ਦੀ। ਇਹੋ ਜਿਹੇ ਖਿਡਾਰੀਆਂ ਨੂੰ ਸਲੂਟ ਬਣਦਾ ਵਾਕਈ ਬਾਈ, ਮੁੰਡੇ ਨੇ ਜ਼ਬਰਦਸਤ ਸੀਨ ਕਰਿਆ। ਦੂਜੇ ਦਿਨ ਇਹਨੇ ਟੀ-ਸ਼ਰਟ ਪਾਈ, ਉਹ ਟੈਗ ਹੀ ਹਟਵਾਤਾ। ਐਦਾਂ ਦੇ ਖਿਡਾਰੀ ਹੋਣੇ ਚਾਹੀਦੇ ਨੇ, ਨਾ ਕਿ ਉਹ ਬੰਦੇ ਜਿਹੜੇ ਗਰੀਬਾਂ ਦੇ ਬੱਚਿਆਂ ਨੂੰ ਮਾਰਦੇ ਨੇ। ਆ ਬੱਚੇ ਨਾਲ ਦੇਖ ਲਓ ਕੀ ਬੁਰਾ ਹਾਲ ਕਰਿਆ ਇਹਨਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਅੱਛੇ ਖਿਡਾਰੀਆਂ ਨੂੰ ਸਪੋਰਟ ਕਰਿਆ ਕਰੋ। ਜਿਹੜੇ ਕੰਜਰ ਸੱਟੇ ਨੂੰ ਸਪੋਰਟ ਕਰਦੇ ਨੇ ਔਰ ਤਮਾਕੂਆਂ ਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਬਿਲਕੁਲ ਸਪੋਰਟ ਨਾ ਕਰਿਆ ਕਰੋ।